ਇਸ ਸੰਪੂਰਨ ਬ੍ਰਹਿਮੰਡ ਦੇ ਮਾਲਕ Shri Satguru Jagjit Singh Ji ਦੀ ਯਾਦ ਵਿੱਚ ਬੈਠੀ ਸਾਧ ਸੰਗਤ ਜੀ, ਹੁਣ ਮੈਂ pandit yadwinder ਜੀ ਨੂੰ ਬੇਨਤੀ ਕਰਾਂਗਾ, ਉਹ ਮੰਚ ਤੇ ਆਉਣਗੇ, ਆਪ ਜੀ ਨੂੰ ਸੰਬੋਧਨ ਹੋਣਗੇ।
ਪਰਮ ਸਤਿਕਾਰਯੋਗ ਹਾਜ਼ਰੀਨ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਉਸ ਮਹਾਨ ਸਤਿਗੁਰਾਂ ਨੂੰ ਯਾਦ ਕਰੀਏ ਜਿਨ੍ਹਾਂ ਦੀ ਯਾਦ 'ਚ ਆਪਾਂ ਜੁੜ ਬੈਠੇ ਹਾਂ। ਸਭ ਪ੍ਰੇਮ ਸਤਿਕਾਰ ਨਾਲ ਆਖੀਏ, ਧੰਨ Shri Satguru Jagjit Singh ਸੱਚੇ ਪਾਤਸ਼ਾਹ ਜੀ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੇ ਜਿੰਨੇ ਗੁਣ, ਜਿੰਨਾ ਉਹਨਾਂ ਬਾਰੇ ਅਸੀਂ ਕਹਿੰਦੇ ਜਾਂਦੇ ਹਾਂ, ਉਹਨਾਂ ਉਹਨਾਂ ਭੰਡਾਰ ਸਾਡੇ ਸਾਹਮਣੇ ਹੋਰ ਖੁੱਲ੍ਹਦਾ ਜਾਂਦਾ। ਬੇਅੰਤ ਪਾਤਸ਼ਾਹ ਅਕਸਰ ਆਪਾਂ ਸਤਿਗੁਰੂ ਜੀ ਦੇ ਨਾਮ ਦੇ ਨਾਲ ਇੱਕ ਵਿਸ਼ੇਸ਼ਣ ਜੋੜਦੇ ਹਾਂ। ਇਹ ਕੋਈ ਖਾਲੀ ਸ਼ਾਬਦਿਕ ਜਾਂ ਕੋਈ ਵਿਸ਼ੇਸ਼ਣ ਮਾਤਰ, ਸ਼ਬਦ ਮਾਤਰ ਨਹੀਂ ਹੈ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦਾ ਜਿਨ੍ਹਾਂ ਨੇ ਦਰਸ਼ਨ ਕੀਤਾ, ਥੋੜ੍ਹੀ ਵੀ ਨੇੜਤਾ ਪ੍ਰਾਪਤ ਕੀਤੀ ਹੈ, ਉਹ ਇਸ ਗੱਲ ਨੂੰ ਬੜੀ ਸਹਿਜਤਾ ਦੇ ਨਾਲ ਅਨੁਭਵ ਕਰ ਸਕਦੇ ਨੇ। ਉਹਨਾਂ ਦੇ ਹਿਰਦੇ ਦੇ ਅੰਦਰ ਉਹ ਅਹਿਸਾਸ ਹੋਏਗਾ, ਸੱਚਮੁੱਚ ਸਤਿਗੁਰੂ ਜੀ ਬੇਅੰਤ ਹੀ ਸਨ। ਮੈਨੂੰ ਪੂਰਾ ਵਿਸ਼ਵਾਸ ਹੈ ਜਿੰਨੀ ਵੀ ਸੰਗਤ ਇੱਥੇ ਬੈਠੀ ਹੈ ਮਾਈਆਂ ਭਾਈਆਂ ਦੇ ਵਿੱਚ, ਹਰ ਸਿੱਖ ਦੇ ਕੋਲ ਆਪਣਾ ਕੋਈ ਨਾ ਕੋਈ ਨਿੱਜੀ ਅਨੁਭਵ ਹੋਏਗਾ, ਕੋਈ ਆਪਣੇ ਨਾਲ ਬੀਤੀ ਨਿੱਜੀ ਸਾਖੀ ਹੋਏਗੀ। ਇਸ ਤਰ੍ਹਾਂ ਦੀ ਗੁਰੂ ਦੀ ਵਿਆਪਤੀ ਸਾਡੇ ਸਾਰਿਆਂ ਦੇ ਹਿਰਦੇ ਦੇ ਵਿੱਚ ਸੀ। ਇਤਿਹਾਸਿਕ ਪੱਖ ਚੋਂ ਮੇਰੇ ਤੋਂ ਪਹਿਲਾਂ ਮਹਾਨ ਵਿਦਵਾਨ ਸੰਤ ਨਿਸ਼ਾਨ ਸਿੰਘ ਜੀ, ਹੋਰ ਯੁਵਾ ਵਿਦਵਾਨਾਂ ਨੇ ਕਿਹਾ, ਮੈਂ ਥੋੜ੍ਹਾ ਜਿਹਾ ਆਪ ਜੀ ਨੂੰ ਦਾਰਸ਼ਨਿਕ ਪੱਖ 'ਚ ਲੈ ਕੇ ਜਾਣਾ ਚਾਹੁੰਦਾ। ਗੁਰਬਾਣੀ ਗੁਰੂ ਦੀ ਮਹਿਮਾ ਹਰ ਸ਼ਬਦ ਦੇ ਅੰਦਰ ਭਰੀ ਪਈ ਹੈ। ਵੇਦ ਸ਼ਾਸਤਰ ਗੁਰੂ ਦੀ ਮਹਿਮਾ ਬਾਰ-ਬਾਰ ਕਰਦੇ ਨੇ।
ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਇਹ ਵੀ ਗੱਲ ਹੈ, ਮਿਲਦਿਆਂ ਹੀ ਆਨੰਦ ਆਉਂਦਾ, ਪਰ ਉਸ ਤੋਂ ਵੱਡੀ ਗੱਲ, ਮਿਲਦੇ ਤੇ ਆਪਸ 'ਚ ਯਾਰ ਵੀ ਨੇ, ਰਿਸ਼ਤੇਦਾਰ ਵੀ ਨੇ, ਉਦੋਂ ਵੀ ਆਨੰਦ ਆਉਂਦਾ, ਪਰ ਸਤਿਗੁਰੂ ਨੂੰ ਦਰਸ਼ਨ, ਸਤਿਗੁਰੂ ਨੂੰ ਮਿਲਣ ਦਾ ਫਲ ਕੀ ਹੈ? ਮਨ ਕੀ ਦੁਬਿਧਾ ਬਿਨਸ ਜਾਏ। ਮਨ ਦੀ ਦੁਬਿਧਾ ਦਾ ਜਿਹੜਾ ਨਾਸ਼ ਕਰਦਾ, ਦ્વੈਤ ਭਾਵ ਦਾ ਜਿਹੜਾ ਨਾਸ਼ ਕਰਦਾ, ਉਹਦਾ ਨਾਮ ਸਤਿਗੁਰੂ ਹੈ। ਔਰ ਹਰ ਪਰਮ ਪਦ ਲਹੀਐ, ਮੁਕਤੀ ਦੀ ਪ੍ਰਾਪਤੀ ਕਿਹਦੇ ਹੱਥ 'ਚ ਹੈ? ਸਤਿਗੁਰੂ ਦੇ ਹੱਥ 'ਚ ਹੈ। ਭਗਵਾਨ ਸ਼ਿਵ ਪਾਰਵਤੀ ਦੇ ਪ੍ਰਤੀ ਉਪਦੇਸ਼ ਕਰਦੇ ਨੇ ਗੁਰੂ ਗੀਤਾ 'ਚ, ਧਿਆਨ ਮੂਲਮ ਗੁਰੂ ਮੂਰਤੀ, ਪੂਜਾ ਮੂਲਮ ਗੁਰੂ ਪਦਮ, ਮੰਤਰ ਮੂਲਮ ਗੁਰੂ ਵਾਕਿਅਮ, ਮੋਕਸ਼ ਮੂਲਮ ਗੁਰੂ ਕਿਰਪਾ। ਮੂਰਤੀ ਦਾ ਦਰਸ਼ਨ, ਕਿਸ ਕਿਸ ਮੂਰਤੀ ਦਾ ਦਰਸ਼ਨ ਸਫਲ ਹੈ? ਕਹਿੰਦੇ ਨੇ ਗੁਰੂ ਦੀ ਮੂਰਤੀ ਦਾ। ਧਿਆਨ ਮੂਲਮ ਗੁਰੂ ਮੂਰਤੀ। ਔਰ ਸਤਿਗੁਰੂ ਦਾ ਹਰ ਸ਼ਬਦ ਹੀ ਮੰਤਰ ਹੈ, ਉਹਦੇ ਹਰ ਹੁਕਮ ਦੀ ਪਾਲਣਾ ਹੀ ਗੁਰਬਾਣੀ ਹੈ, ਮੰਤਰ ਹੈ। ਔਰ ਕਿਰਪਾ ਦਾ ਆਧਾਰ ਕੀ ਹੈ? ਮੁਕਤੀ ਕਿਹਦੇ ਅਧੀਨ ਹੈ? ਸਤਿਗੁਰੂ ਦੀ ਕਿਰਪਾ ਦੇ ਨਾਲ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਗੁਰ ਪ੍ਰਸਾਦ। ਬੜੇ ਸਾਰੇ ਗੁਰਬਾਣੀ ਸ਼ਬਦ ਨੇ, ਸਾ ਧਰਤ ਪਈ ਹਰਿਆਵਲੀ ਆਦ, ਜਿੱਥੇ ਮੇਰਾ ਸਤਿਗੁਰ ਬੈਠਾ ਜਾਏ। ਪਾਤਸ਼ਾਹ ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਇਸ ਤਰ੍ਹਾਂ ਸਤਿਗੁਰੂ ਦਾ ਜੋ ਸਰੂਪ ਹੈ, ਉਹਦੇ ਉੱਤੇ ਪੰਜ ਚਾਰ ਮਿੰਟ ਮੈਂ ਆਪ ਦੇ ਸਾਹਮਣੇ ਸਤਿਗੁਰੂ ਜੀ ਬਖਸ਼ਿਸ਼ ਬੁੱਧੀ ਦੇ ਅਨੁਸਾਰ ਰੱਖਣ ਦਾ ਯਤਨ ਕਰਾਂ। ਵਸਤੂਤਾ ਇਸ ਸੰਸਾਰ ਦੇ ਵਿੱਚ ਜੋ ਸਾਨੂੰ ਦ્વੈਤ ਦਿਖਦਾ, ਇਹ ਵਿਵਹਾਰਿਕ ਜਗਤ ਹੈ। ਇੱਕ ਹੈ ਪਾਰਮਾਰਥਿਕ ਜਗਤ। ਸਾਡੇ ਅੰਦਰ ਇੱਕ ਇਸ ਤਰ੍ਹਾਂ ਦੀ ਯੋਗਿਅਤਾ ਆ ਜਾਂਦੀ ਹੈ, ਸਾਧਨਾ, ਤਪੱਸਿਆ, ਨਾਮ ਦੇ ਅਭਿਆਸ ਦੇ ਨਾਲ ਹਰ ਜਗ੍ਹਾ ਇੱਕ ਦਿਖਣ ਲੱਗ ਜਾਂਦਾ ਹੈ। ਵਿਵਹਾਰਿਕ ਜੋ ਸਧਾਰਨ ਬੰਦਾ ਇਹਨਾਂ ਚਰਮ ਚਕਸ਼ੂਆਂ ਦੇ ਨਾਲ ਇਹ ਦ્વੈਤ ਹੀ ਦੇਖਦਾ, ਇਹ ਆਪਣੇ ਨੇ, ਇਹ ਬੇਗਾਨੇ ਨੇ, ਇਹ ਵੱਡਾ, ਇਹ ਛੋਟਾ, ਹਰ ਪੱਖ 'ਚ ਦ્વੈਤ ਹੈ।
ਪਰ ਵਿਅਕਤੀ ਦੇ ਜ਼ਿੰਦਗੀ ਦਾ ਵਿਕਾਸ ਕੀ ਹੈ? ਇਹ ਪਾਰਮਾਰਥਿਕ ਦ੍ਰਿਸ਼ਟੀ ਪ੍ਰਾਪਤ ਕਰੇ। ਇਹ ਕੋਈ ਕਹਿਣ ਦੇ ਨਾਲ, ਸੋਚਣ ਦੇ ਨਾਲ ਪ੍ਰਾਪਤ ਨਹੀਂ ਹੁੰਦੀ। ਸਤਿਗੁਰੂ ਦੀ ਸ਼ਰਨ 'ਚ ਜਾ ਕੇ ਨਿਰੰਤਰ ਆਪਣੇ ਜੀਵਨ ਨੂੰ ਸਮਰਪਿਤ ਕਰਕੇ ਉਹ ਯੋਗਿਅਤਾ ਵਿਅਕਤੀ ਦੇ ਅੰਦਰ ਆਉਂਦੀ ਹੈ। ਏਕ ਅਨੇਕ ਵਿਆਪਕ ਪੂਰਕ ਜਤ ਦੇਖੋ ਤਤ ਸੋਈ, ਮਾਇਆ ਚਿੱਤਰ ਵਿਚਿੱਤਰ ਵਿਮੋਹਿਤ ਬਿਰਲਾ ਬੂਝੈ ਕੋਈ। ਗੁਰਬਾਣੀ ਚ ਫਰਮਾਨ ਹੈ, ਉਹ ਇੱਕ ਹੀ ਹੈ। ਹਰ ਰੂਪ ਕੀ ਸਾਨੂੰ ਇਹ ਵਿਸ਼ਵਾਸ ਹੁੰਦਾ ਹੈ। ਸਤਿਗੁਰੂ ਦਾ ਸਭ ਤੋਂ ਵੱਡਾ ਕੰਮ ਹੈ ਹਿਰਦੇ ਦੇ ਅੰਦਰ ਜੋ ਪਏ ਹੋਏ ਸੰਸ਼ੇ ਨੇ, ਜੋ ਭ੍ਰਾਂਤੀਆਂ ਨੇ, ਜੋ ਭਰਮ ਨੇ, ਉਸ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨਾ। ਔਰ ਮਾਨਵੀ ਚੇਤਨਾ ਦੇ ਅੰਦਰ ਜੋ ਸਭ ਤੋਂ ਵੱਡਾ ਹਨੇਰਾ ਹੈ, ਇਹਨੂੰ ਅਨੇਕ ਦਿਖਦਾ ਹੈ, ਇਹਨੂੰ ਬਹੁਤ ਦਿਖਦਾ ਹੈ, ਇਹਨੂੰ ਪਰਾਏ ਦਿਖਦੇ ਨੇ, ਦੂਸਰੇ ਦਿਖਦੇ ਨੇ। ਇਹਦਾ ਨਾਮ ਹੀ ਅਗਿਆਨ ਹੈ, ਇਹਦਾ ਨਾਮ ਹੀ ਹਨੇਰਾ ਹੈ। ਔਰ ਮਾਨਵੀ ਮਨ ਦੀ ਜੋ ਪਰਾਕਾਸ਼ਠ ਹੈ, ਜੋ ਵਿਕਾਸ ਹੈ, ਸਤਿਗੁਰੂ ਦੀ ਸ਼ਰਨ 'ਚ ਜਾ ਕੇ ਇਸ ਹਨੇਰੇ ਨੂੰ ਦੂਰ ਕਰਨਾ। ਗੁਕਾਰਸ ਅੰਧਕਾਰ ਸਿਆਦ ਰੂਕਾਰਸ ਤਨ ਨਿਰੋਧਕਾ, ਅੰਧਕਾਰ ਨਿਰੋਧਿਤਵਾਤ ਗੁਰੂ ਰਿਤਿਆ ਵਿਧੀਯਤੇ। ਜੋ ਹਨੇਰੇ 'ਚ ਪ੍ਰਕਾਸ਼ ਕਰਦੇ, ਜੋ ਅਗਿਆਨ ਮੋਹ ਮਮਤਾ ਚੋਂ ਕੱਢ ਕੇ ਗਿਆਨ ਔਰ ਏਕਤਵ ਦੇ ਵਿੱਚ ਪ੍ਰਤਿਸ਼ਠਿਤ ਕਰਦੇ, ਉਹਦਾ ਨਾਮ ਗੁਰੂ ਹੈ। ਇਹ ਜੋ ਦ્વੈਤਾਤਮਕ ਜਗਤ ਦਿਖਦਾ ਪਿਆ, ਅਧਿਆਤਮ ਦੀ ਸਾਧਨਾ, ਇਹਦੇ ਅੰਦਰ ਸਾਨੂੰ ਇੱਕ ਸੂਤਰ ਦਿਖੇ। ਉਹ ਸੂਤਰ ਕੀ ਹੈ? ਉਹ ਆਤਮਾ ਪਰਮਾਤਮਾ ਜੋ ਸਭ ਦੇ ਅੰਦਰ ਵਿਰਾਜਮਾਨ ਹੈ। ਈਸ਼ਵਰੋ ਗੁਰੁਰਾਤਮੇਤੀ ਮੂਰਤੀ ਭੇਦ ਵਿਭਾਗੇ ਨੇ। ਵੇਦ ਦੇ ਰਿਸ਼ੀ ਕਹਿੰਦੇ ਨੇ ਈਸ਼ਵਰ ਜਿਹਨੂੰ ਪਰਮਾਤਮਾ ਕਹਿੰਦੇ ਆ, ਔਰ ਗੁਰੂ ਔਰ ਇਹ ਜੀਵ, ਇਹ ਤਿੰਨੇ ਵਸਤੁਤਾ ਇੱਕ ਨੇ, ਕੇਵਲ ਮੂਰਤੀ ਭੇਦ ਹੈ। ਕੇਵਲ ਦੇਖਣ ਔਰ ਅਨੁਭਵ ਕਰਨ ਦੇ ਵਿੱਚ ਫਰਕ ਹੈ, ਤਤਵਤਾ ਇਹ ਤਿੰਨੋਂ ਇੱਕ ਨੇ। ਜਿਸ ਦਿਨ ਉਹ ਦ੍ਰਿਸ਼ਟੀ ਪ੍ਰਾਪਤ ਹੋ ਜਾਂਦੀ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ ਵਾਲੀ ਚੀਜ਼ ਪ੍ਰਾਪਤ ਹੋ ਜਾਂਦੀ ਹੈ। ਮਹਰਸ਼ੀ ਪਤੰਜਲੀ ਕਹਿੰਦੇ ਨੇ ਗੁਰੂ ਦੀ ਪਰਿਭਾਸ਼ਾ ਕੀ ਹੈ? ਸ ਗੁਰੂ ਕਾਲੇਨ ਅਨਵਛੇਦਾਤ ਸ ਪੂਰਵੇਸ਼ਾਮਪੀ। ਵਸਤੁਤਾ ਗੁਰੂ ਇੱਕ ਪਰਮਾਤਮਾ ਹੈ।
ਕਿਉਂ? ਹਰ ਗਿਆਨ ਉਸ ਪਰਮਾਤਮਾ ਦੀ ਆਤਮ ਸਰੂਪ ਹੈ। ਉਸ ਪਰਮਾਤਮੀय ਸਰੂਪ ਦੇ ਵਿੱਚ ਅਗਿਆਨ ਦਾ, ਬ੍ਰਹਮ ਦਾ, ਭਰਮ ਦਾ ਲੇਸ਼ ਮਾਤਰ ਵੀ ਨਹੀਂ ਹੈ। ਗੁਰਬਾਣੀ 'ਚ ਵੀ ਜੋ ਗੁਰੂ ਸ਼ਬਦ ਕਈ ਜਗ੍ਹਾ ਆਉਂਦਾ ਹੈ, ਉਹ ਪ੍ਰਸੰਗ ਦੇ ਹਿਸਾਬ ਦੇ ਨਾਲ ਕਿਤੇ ਕਿਤੇ ਪਰਮਾਤਮਾ ਦਾ ਵਾਚਕ ਹੈ, ਕਿਤੇ ਕਿਤੇ ਆਪਣੇ ਸਾਹਮਣੇ ਦੇਹ ਰੂਪ ਦਾ ਵਾਚਕ ਹੈ। ਸਭ ਤੋਂ ਪਹਿਲਾ ਗੁਰੂ ਕੌਣ ਹੈ? ਪਰਮਾਤਮਾ ਗੁਰੂ ਹੈ, ਕਿਉਂਕਿ ਸਾਰੇ ਗਿਆਨ ਪਰਾਚਾ ਅਪਰਾਚਾ ਵਿਦਿਆ ਯੈਵ ਮਹਿਸ਼ਿਨਾਮ, ਜਿੰਨੀਆਂ ਵੀ ਵਿਦਿਆਵਾਂ ਨੇ ਉਹਨਾਂ ਦਾ ਉਦਗਮ ਸਥਲ ਕੀ ਹੈ? ਪਰਮਾਤਮਾ। ਪਹਿਲਾ ਗੁਰੂ ਹੈ ਪਰਮਾਤਮਾ, ਔਰ ਉਹੀ ਪਰਮਾਤਮਾ ਲੋਕ ਕਲਿਆਣ ਦੇ ਵਾਸਤੇ ਜਦੋਂ ਇਸ ਸੰਸਾਰ 'ਚ ਪ੍ਰਗਟ ਹੁੰਦਾ, ਉਹ ਸਗੁਣ ਸਾਕਾਰ, ਸਗੁਣ ਨਿਰਾਕਾਰ ਰੂਪ ਦੇ ਵਿੱਚ ਉਹਦਾ ਅਵਤਾਰ ਹੁੰਦਾ। ਬਹੁਤ ਸਾਰੀਆਂ ਇਹ ਭ੍ਰਾਂਤੀਆਂ ਨੇ ਕਿ ਉਹ ਅਕਾਲ ਪੁਰਖ ਦੇ ਰੂਪ 'ਚ ਕਿਸ ਤਰ੍ਹਾਂ ਆ ਸਕਦਾ। ਕੀ ਸਾਨੂੰ ਉਹਦੀ ਸਮਰੱਥਾ ਤੇ ਕੋਈ ਸ਼ੱਕ ਹੈ? ਉਹਦੀ ਸ਼ਕਤੀ ਔਰ ਯੋਗਿਅਤਾ ਤੇ ਸਾਡਾ ਕੋਈ ਪ੍ਰਸ਼ਨ ਚਿੰਨ੍ਹ ਹੈ? ਸਾਡੀ ਉਹ ਦੇਖਣ ਔਰ ਸਮਝਣ ਵਿਚਾਰ ਕਰਨ ਦੀ ਦ੍ਰਿਸ਼ਟੀ ਨਹੀਂ ਹੈ। ਜਿਸ ਤਰ੍ਹਾਂ ਪਾਣੀ ਬਹੁਤ ਤਰਲ ਪਦਾਰਥ ਹੈ, ਨਿਰਾਕਾਰ ਹੀ ਹੈ ਇੱਕ ਤਰ੍ਹਾਂ ਦਾ, ਪਰ ਇੱਕ ਵਿਸ਼ੇਸ਼ ਤਾਪਮਾਨ ਨੂੰ ਪ੍ਰਾਪਤ ਕਰਕੇ ਬਰਫ਼ ਵਰਗਾ ਕਠਿਨ ਵੀ ਹੋ ਜਾਂਦਾ ਹੈ। ਜਦੋਂ ਉਹਦੀ ਕਠਿਨਤਾ ਵੱਲ ਦੇਖਦੇ ਹਾਂ, ਸਖਤਪਨ ਵੱਲ ਦੇਖਦੇ ਹਾਂ, ਅੰਦਾਜ਼ਾ ਕੋਈ ਵਿਅਕਤੀ ਲਗਾ ਸਕਦਾ ਕਿ ਇਹਦੀ ਪਹਿਲੀ ਅਵਸਥਾ ਇੰਨੀ ਤਰਲ ਸੀ, ਇੰਨੀ ਸੌਫਟ ਸੀ। ਇਸੇ ਪ੍ਰਕਾਰ ਉਹ ਨਿਰਾਕਾਰ ਪਰਮਾਤਮਾ ਲੋਕ ਉਪਦੇਸ਼ ਦੇਣ ਦੇ ਵਾਸਤੇ ਤਦ ਵਿਧੀ ਪ੍ਰਣਿਪਾਤੇਨ ਪਰਿਪ੍ਰਸ਼ਨੇਨ ਸੇਵਇਆ ਉਪਦੇਕਸ਼ਯੰਤੀ ਤੇ ਗਿਆਨਮ ਗਿਆਨਿਨਸ ਤਤਵਦਰਸ਼ਿਨਾ। ਇਹ ਜੀਵਾਤਮਾ ਜਨਮ ਜਨਮਾਂਤਰਾਂ ਦੇ ਅੰਧਕਾਰ 'ਚ ਹੈ ਔਰ ਉਸ ਅੰਧਕਾਰ ਚੋਂ ਕੱਢਣ ਵਾਸਤੇ ਉਹ ਨਿਰਾਕਾਰ ਪਰਮਾਤਮਾ ਅਵਤਾਰ ਲੈਂਦਾ। ਇਹ ਦੂਸਰੀ ਸ਼੍ਰੇਣੀ ਦਾ ਗੁਰੂ ਉਹ ਨਿਰਗੁਣ ਪਰਮਾਤਮਾ ਹੀ ਜਦੋਂ ਕੁਛ ਸਥੂਲ ਹੁੰਦਾ, ਇਹਨੂੰ ਨਿਰਾਕਾਰ ਸਗੁਣ ਸਾਕਾਰ ਕਹਿੰਦੇ ਨੇ। ਨਿਰਾਕਾਰਤਾ ਵੀ ਮੌਜੂਦ ਹੈ, ਲੇਕਿਨ ਸਾਕਾਰਤਾ ਵੀ ਪ੍ਰਾਪਤ ਕਰ ਲਈ ਹੈ। ਭਗਵਾਨ ਕਹਿੰਦੇ ਨੇ ਅਜੋ ਅਪਿ ਸੰਨ ਅਬਯ ਆਤਮਾ ਭੂਤਾਨਾਮ ਈਸ਼ਵਰੋਪਿ ਸਨ। ਹੇ ਅਰਜੁਨ, ਮੇਰਾ ਸਰੂਪ ਅਜਨਮਾ ਹੈ, ਨਿਰਾਕਾਰ ਹੈ, ਲੇਕਿਨ ਫਿਰ ਵੀ ਮੈਂ ਆਪਣੀ ਮਾਇਆ ਸ਼ਕਤੀ ਦੇ ਨਾਲ ਸੰਕਲਪ ਕਰਕੇ ਅਵਤਾਰ ਸ੍ਰਿਸ਼ਟੀ ਤੇ ਗ੍ਰਹਿਣ ਕਰਦਾ। ਇਹ ਦੂਸਰੀ ਸ਼੍ਰੇਣੀ ਹੈ। ਸ਼੍ਰੇਣੀ ਕਹਿਣ ਨੂੰ ਦੂਸਰੀ ਹੈ, ਪਰ ਉਹ ਤੱਤਵ ਹੀ ਇਸ ਰੂਪ ਦੇ ਵਿੱਚ ਹੈ। ਔਰ ਤੀਸਰਾ ਹੈ ਸਗੁਣ ਸਾਕਾਰ ਸਰੂਪ, ਜਿਸ ਦੇਹ ਨੂੰ ਆਪਣੀ ਇੱਛਾ ਦੇ ਨਾਲ ਪਰਮਾਤਮਾ ਚੈਨ ਕਰਕੇ ਉਹਦੇ ਅੰਦਰ ਪ੍ਰਗਟ ਹੋ ਜਾਂਦੇ ਨੇ, ਔਰ ਉਸ ਦੇਹ ਨੂੰ ਜਦੋਂ ਅਸੀਂ ਗੁਰੂ ਰੂਪ ਚ ਪੂਜਣ ਲੱਗ ਜਾਂਦੇ ਹਾਂ, ਉਹ ਕੇਵਲ ਦੇਹ ਦੀ ਉਪਾਸਨਾ ਨਹੀਂ ਹੈ, ਉਹਦੇ ਅੰਦਰ ਬੈਠਾ ਹੋਇਆ ਜੋ ਪਰਮਾਤਮੀ ਅੰਸ਼ ਹੈ। ਕਿਉਂ? ਗੁਰੂ ਅਮਰਦਾਸ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਸ਼ਾਇਦ, ਸੋ ਸਤਿਗੁਰ ਸੇਵੋ ਸਾਧ ਜਨ ਜਿਨ ਹਰ ਹਰ ਨਾਮ ਦ੍ਰਿੜਾਇਆ। ਕਿਸ ਸਤਿਗੁਰੂ ਦੇ ਪ੍ਰਤੀ ਸਾਡਾ ਝੁਕਾਵ ਹੋਣਾ ਚਾਹੀਦਾ? ਕਿਉਂ? ਗੁਰੂ ਦਾ ਮਤਲਬ ਹੈ ਆਪਣੇ ਯਥਾਰਥ ਸਰੂਪ ਦੀ ਪ੍ਰਾਪਤੀ ਕਰਾ ਦੇ, ਪਰਮਾਤਮਾ ਨਾਲ ਇੱਕ ਕਰਾ ਦੇਵੇ, ਦ્વੈਤ ਭਾਵ ਦਾ ਨਸ਼ਟ ਕਰ ਦੇਵੇ। ਗੁਰੂਆਂ ਦੀਆਂ ਬਹੁਤ ਸਾਰੀਆਂ ਸ਼੍ਰੇਣੀਆਂ ਨੇ ਸੰਸਾਰ 'ਚ। ਬੜੇ ਆਪਾਂ ਸਕੂਲ 'ਚ ਵੀ ਜੋ ਟੀਚਰ ਹੈ ਜਾਂ ਕਿਸੇ ਕੋਲੋਂ ਹੋਰ ਵੀ ਕੋਈ ਵਿੱਦਿਆ ਸਿੱਖਦੇ ਹਾਂ, ਉਹਨੂੰ ਵੀ ਗੁਰੂ ਕਹਿ ਦਿੰਦੇ ਹਾਂ। ਪਰ ਅਧਿਆਤਮ ਔਰ ਗੁਰਬਾਣੀ ਕਿਸ ਗੁਰੂ ਦੀ ਸ਼ਰਨ 'ਚ ਜਾਣ ਨੂੰ ਕਹਿੰਦੀ ਹੈ? ਸੋ ਸਤਿਗੁਰ ਸੇਵੋ ਸਾਧ ਜਨ ਜਿਨ ਹਰ ਹਰ ਨਾਮ ਦ੍ਰਿੜਾਇਆ, ਜੋ ਪਰਮਾਤਮਾ ਦਾ ਨਾਮ ਦ੍ਰਿੜਾਉਂਦਾ। ਸੋ ਸਤਿਗੁਰ ਪੂਜੋ ਦਿਨ ਸਰਾਤ ਜਿਨ ਜਗਨਨਾਥ ਜਗਦੀਸ਼ ਜਪਾਇਆ। ਨਾਮ ਜਪ ਕੇ ਅੰਦਰ ਅਨੁਭਵ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ? ਜਗਨਨਾਥ ਜਗਦੀਸ਼ ਜਪਾਇਆ। ਐਸੇ ਤੱਤਵ ਦੇ ਨਾਲ ਸਾਡਾ ਸੰਪਰਕ, ਸਾਡਾ ਜੁੜਾਵ ਹੋ ਜਾਵੇ ਜੋ ਜਗਨਨਾਥ ਹੈ। ਕੇਵਲ ਇੱਕ ਜਗ ਜਪਾ ਸਤਿਗੁਰੂ ਰਿਹਾ ਜੋ ਇੱਕ ਦੇਹ ਦੇ ਭੀਤਰ ਸੀਮਿਤ ਹੈ, ਪਰ ਉਹ ਆਪਣਾ ਅਸਲੀ ਸਰੂਪ ਕੀ ਦੱਸ ਰਿਹਾ ਹੈ? ਉਹ ਜਗਨਨਾਥ ਵੀ ਹੈ, ਕਿਉਂਕਿ ਉਹ ਅਕਾਲ ਪੁਰਖ ਹੀ ਉਤਰਿਆ ਉਸ ਰੂਪ ਦੇ ਵਿੱਚ। ਉਹ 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 ਹੀ ਸੰਸਾਰ ਦੇ ਭਲੇ ਦੇ ਵਾਸਤੇ ਉਪਦੇਸ਼ ਕਰ ਰਿਹਾ ਹੈ। ਜਗਦੀਸ਼ ਸ਼ਬਦ ਦਾ ਅਰਥ ਜੋ ਸਾਰੇ ਸੰਸਾਰ ਦਾ ਸ਼ਾਸਨ ਕਰ ਰਿਹਾ ਹੈ। ਜੋ ਸੱਤਾ ਕੇਵਲ ਇੱਕ ਜਗ੍ਹਾ ਮੌਜੂਦ ਹੋਏਗੀ, ਉਹ ਸਭ ਦਾ ਸ਼ਾਸਨ ਨਿਯੰਤਰਣ ਕਿਸ ਤਰ੍ਹਾਂ ਕਰ ਸਕਦੀ ਹੈ? ਉਹਨੂੰ ਜਗਨਨਾਥ ਹੋਣਾ ਹੀ ਪਏਗਾ। ਔਰ ਜਿੰਨਾ ਚਿਰ ਵਿਅਕਤੀ ਦੀ ਅੰਤਰ ਆਤਮਾ ਇਸ ਤਰ੍ਹਾਂ ਦੀ ਸਰਵ ਵਿਆਪਕ ਸੱਤਾ ਦੇ ਨਾਲ ਨਹੀਂ ਜੁੜਦੀ, ਸੱਚ ਜਾਣਨਾ ਇਹ ਦ્વੈਤ ਭਾਵ, ਇਹ ਅਧੂਰਾਪਨ, ਇਹ ਅਸ਼ਾਂਤੀ, ਇਹ ਅਗਿਆਨ ਦਾ ਨਾਸ਼ ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਸੋ ਸਤਿਗੁਰ ਪੂਜੋ ਦਿਨ ਸਰਾਤ, ਜਿਨ ਜਗਨਨਾਥ ਜਗਦੀਸ਼ ਜਪਾਇਆ, ਤਿਸ ਸਤਿਗੁਰ ਕੇ ਸਭ ਪੱਗੀ ਪਵੋ, ਜਿਨ ਮੋਹ ਅੰਧੇਰ ਚੁਕਾਇਆ। ਜੋ ਸਤਿਗੁਰੂ ਵਿਅਕਤੀ ਦਾ ਮੋਹ ਰੂਪੀ ਹਨੇਰੇ ਨੂੰ ਚੁੱਕ ਦਵੇ। ਮੋਹ ਕੀ ਹੈ? ਮੈਂ ਇਸ ਸਰੀਰ ਦੇ ਅੰਦਰ ਹੀ ਆਪਣੇ ਆਪ ਨੂੰ ਸਮਝਦਾ, ਕਈਆਂ ਨੂੰ ਮੈਂ ਆਪਣਾ ਸਮਝਦਾ, ਬਾਕੀ ਸੰਸਾਰ ਨੂੰ ਪਰਾਇਆ ਸਮਝਦਾ। ਇਹਦਾ ਨਾਮ ਮੋਹ ਦਾ ਹਨੇਰਾ ਹੈ, ਅਗਿਆਨ ਹੈ। ਸਤਿਗੁਰੂ ਉਹ ਦ੍ਰਿਸ਼ਟੀ ਪ੍ਰਾਪਤ ਕਰਵਾ ਦਿੰਦੇ ਨੇ ਜਿਹਦੇ ਨਾਲ ਵਿਅਕਤੀ ਆਪਣੇ ਯਥਾਰਥ ਸਰੂਪ ਨੂੰ ਪ੍ਰਾਪਤ ਕਰ ਲੈਂਦਾ। ਇਸ ਕਰਕੇ ਇਹ ਵਿਅਕਤੀ ਜਿੰਨਾ ਚਿਰ ਆਪਣੇ ਸਾਹਮਣੇ ਕਿਸੇ ਸਤਿਗੁਰੂ ਦੀ ਮੂਰਤ ਨਹੀਂ ਰੱਖਦਾ, ਕਿਉਂਕਿ ਵਿਅਕਤੀ ਦੀ ਯੋਗਿਅਤਾ ਹੀ ਕਿੰਨੀ ਕੁ ਹੈ, ਸਮਝਣ ਦੀ ਸਮਰੱਥਾ ਹੀ ਕਿੰਨੀ ਕੁ ਹੈ, ਬੜੀ ਬੁੱਧੀ ਦੀ ਸਥੂਲਤਾ ਹੈ, ਜਨਮ ਜਨਮਾਂਤਰਾਂ ਦੇ ਪਾਪਾਂ ਦੇ ਕਾਰਨ ਸਾਡੇ ਅੰਦਰ ਮਲੀਨਤਾ ਹੈ। ਜਦੋਂ ਕੋਈ ਸਤਿਗੁ ਜਦੋਂ ਉਹ ਪਰਮਾਤਮਾ ਸਤਿਗੁਰੂ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਕੇ ਨਾਮ ਕਿਸ ਤਰ੍ਹਾਂ ਜਪਣਾ ਚਾਹੀਦਾ, ਜੀਵਨ ਦੀ ਪਵਿੱਤਰਤਾ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਮਨ ਦੀ ਅਵਸਥਾ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਜਦੋਂ ਇਹ ਸਾਰਾ ਕੁਝ ਸਾਡੇ ਸਾਹਮਣੇ ਉਪਦੇਸ਼ ਰੂਪ ਦੇ ਵਿੱਚ ਸਾਨੂੰ ਆਖ ਕੇ ਕਰਕੇ ਦਿਖਾਉਂਦੇ ਨੇ, ਫਿਰ ਵਿਅਕਤੀ ਦੇ ਅੰਦਰ ਉਹ ਚੀਜ਼ਾਂ ਕਰਨ ਦਾ ਦਿਲ ਕਰਦਾ ਔਰ ਸਤਿਗੁਰੂ ਕਿਰਪਾ ਕਰਕੇ ਉਹਦੀ ਅੰਤਰਾਤਮਾ ਨੂੰ ਇੰਨਾ ਪਵਿੱਤਰ ਤੇ ਨਿਰਮਲ ਕਰ ਦਿੰਦੇ ਨੇ ਤਾਂ ਕਿ ਉਹਦਾ ਜੋ ਸਰਵ ਵਿਆਪਕ ਸਰੂਪ ਹੈ ਉਹ ਉੱਭਰ ਕੇ ਉਹਦੇ ਨਾਲ ਉਹਨੂੰ ਉਹ ਆਤਮ ਸਾਤ ਕਰ ਲੈਂਦਾ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ ਜਦੋਂ ਅਸੀਂ ਜੀਵਨ ਦੇਖਦੇ ਹਾਂ, ਸੱਚਮੁੱਚ ਕਿਰਤਾਰਥ ਹੋ ਜਾਈਦਾ, ਨਿਹਾਲ ਹੋ ਜਾਈਦਾ। ਮੈਂ ਇੱਕ ਛੋਟੀ ਜਿਹੀ ਗੱਲ ਸਿਰਫ ਕਰਨੀ ਹੈ। ਜਦੋਂ ਸੱਚੇ ਪਾਤਸ਼ਾਹ ਬਨਾਰਸ ਯੂਨੀਵਰਸਿਟੀ ਸਮਾਗਮ ਕੀਤਾ, ਉੱਥੇ ਪ੍ਰੋਫੈਸਰ ਜੁਗਲ ਕਿਸ਼ੋਰ ਮਿਸ਼ਰ ਜੀ ਸਨ। ਉਹਨਾਂ ਨੇ ਸੱਚੇ ਪਾਤਸ਼ਾਹ ਦਾ ਉਪਦੇਸ਼ ਸੁਣਿਆ ਔਰ ਬਹੁਤ ਸਮੇਂ ਬਾਅਦ ਜਦੋਂ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਦਾਸ ਨੂੰ ਉੱਥੇ ਭੇਜਿਆ, ਇੱਕ ਦਿਨ ਉਹ ਮੈਨੂੰ ਸੱਦ ਕੇ ਕਹਿੰਦੇ ਨੇ ਕਿ ਤੂੰ ਉਸੇ ਸੰਪਰਦਾਇ ਦਾ ਜਿੱਥੇ ਸਤਿਗੁਰੂ ਜਗਜੀਤ ਸਿੰਘ ਜੀ ਨੇ? ਮੈਂ ਕਿਹਾ ਹਾਂਜੀ। ਉਹਨਾਂ ਦੇ ਘਰ ਉਹਨਾਂ ਦੀ ਫੋਟੋ ਵੀ ਲੱਗੀ ਹੋਈ। ਉਹ ਕਹਿੰਦਾ ਸੱਚੇ ਪਾਤਸ਼ਾਹ ਜਦੋਂ ਇਸ ਜਗ੍ਹਾ ਤੇ ਆਏ, ਬਹੁਤ ਗਹਿਰਾ ਨਹੀਂ ਬੋਲਿਆ, ਕਹਿਣ ਤੋਂ ਭਾਵ ਕਿ ਸ਼ਬਦ ਬਹੁਤ ਪਰਿਭਾਸ਼ਿਕ ਜਾਂ ਦਾਰਸ਼ਨਿਕ ਨਹੀਂ ਸਨ।
ਬਹੁਤ ਵਿਦਵਤਾ ਨਹੀਂ ਸੀ ਨਜ਼ਰ ਆਉਂਦੀ, ਪਰ ਉਹ ਸਰਲ ਸ਼ਬਦਾਂ ਦਾ ਪ੍ਰਭਾਵ ਸਾਡੇ ਹਿਰਦੇ ਤੱਕ ਦੂਰ ਤੱਕ ਉਤਰ ਗਿਆ। ਉਹਨਾਂ ਦੀ ਉਹ ਸਹਿਜਤਾ ਭਰੇ ਸ਼ਬਦਾਂ ਦੇ ਨਾਲ ਮਨ ਦੇ ਅੰਦਰ ਇੰਨੀ ਸ਼ਾਂਤੀ ਆ ਜਾਂਦੀ ਸੀ, ਕਿਉਂਕਿ ਜਿਸ ਗਹਿਰਾਈ ਔਰ ਸਮਦਰਸ਼ਤਾ ਦੇ ਨਾਲ ਸਭ ਨੂੰ ਇੱਕ ਨਜ਼ਰੀਏ ਦੇ ਨਾਲ ਦੇਖਣ ਵਾਲੀ ਦ੍ਰਿਸ਼ਟੀ ਚੋਂ ਜਦੋਂ ਉਹ ਸ਼ਬਦ ਨਿਕਲਦੇ ਸਨ, ਸਭ ਦੇ ਹਿਰਦਿਆਂ ਨੂੰ ਕੀਲ ਕੇ ਰੱਖ ਦਿੰਦੇ ਸਨ। ਇਸ ਤਰ੍ਹਾਂ ਦਾ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ ਬਹੁਮੁਖੀ ਵਿਅਕਤਿਤਵ, ਵਿਵਹਾਰਿਕ ਰੂਪ ਦੇ ਵਿੱਚ ਵੀ ਵਿਵਹਾਰਿਕ ਵਿਦਿਆਵਾਂ ਦਾ ਕਿਸ ਤਰ੍ਹਾਂ ਉਹਨਾਂ ਨੇ ਉਤਥਾਨ ਕੀਤਾ ਔਰ ਪਰਮਾਰਥਿਕ ਰੂਪ ਦੇ ਵਿੱਚ ਕਿਸ ਤਰ੍ਹਾਂ ਸਾਨੂੰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ ਦੱਸੀ ਹੋਈ ਮਰਿਆਦਾ ਨੂੰ ਦ੍ਰਿੜ ਕਰਾਉਂਦਿਆਂ ਹੋਇਆਂ ਨਾਮ ਤੇ ਗੁਰਬਾਣੀ ਦੇ ਨਾਲ ਮਰਿਆਦਾ ਦੇ ਨਾਲ ਜੋੜ ਕੇ ਰੱਖਿਆ, ਇਹੀ ਉਸ ਮਹਾਨ ਸਤਿਗੁਰੂ ਦੀ ਵਡਿਆਈ ਹੈ। ਇਹੀ ਬਾਰੰਬਾਰ ਉਹਨਾਂ ਦੇ ਚਰਨਾਂ 'ਚ ਪ੍ਰਾਰਥਨਾ ਹੈ ਸਤਿਗੁਰੂ ਜੀ ਦੇ ਜੋ ਆਪ ਦਾ ਉਪਦੇਸ਼ ਹੈ ਉਹਨੂੰ ਬਾਰ-ਬਾਰ ਸੁਣ ਕੇ ਅਸੀਂ ਆਪਣੇ ਹਿਰਦਿਆਂ 'ਚ ਵਸਾ ਸਕੀਏ, ਉਹਦੇ ਅਨੁਸਾਰ ਅਸੀਂ ਚੱਲ ਸਕੀਏ। ਇਸ ਤਰ੍ਹਾਂ ਦੀ ਸਾਡੇ ਤੇ ਸਤਿਗੁਰੂ ਜੀ ਕਿਰਪਾ ਕਰਨ। ਉਹਨਾਂ ਦੀ ਸੋਭਾ ਕਰਦਿਆਂ ਅਸੀਂ ਥੱਕਦੇ ਨਹੀਂ, ਸਮੇਂ ਬਹੁਤ ਇਜਾਜ਼ਤ ਨਹੀਂ ਦਿੰਦਾ। ਇਹਨਾਂ ਸ਼ਬਦਾਂ ਦੇ ਨਾਲ ਫਿਰ ਮੈਂ ਸਾਰੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਸਭ ਬੜੇ ਸਤਿਕਾਰ ਦੇ ਨਾਲ, ਬੜੇ ਪ੍ਰੇਮ ਦੇ ਨਾਲ ਉਸ ਸਤਿਗੁਰੂ ਨੂੰ ਫਿਰ ਯਾਦ ਕਰਦੇ ਹੋਏ ਸਭ ਆਖੀਏ, ਧੰਨ Sri Satguru Jagjit Singh ਸੱਚੇ ਪਾਤਸ਼ਾਹ ਜੀ। ਸਤਿ ਸ੍ਰੀ ਅਕਾਲ ਜੀ।